ਛੱਬੀ ਤੱਕ ਪਾਸਿੰਗ ਪਈ ਹੈ ਜੀ ਇਹਦੀ।
ਛੱਬੀ ਤੱਕ ਪਾਸਿੰਗ ਪਈ, ਛੇ ਮਾਡਲ ਹੈ, ਛੱਬੀ ਤੱਕ ਪਾਸਿੰਗ ਪਈ ਹੈ।
ਹਾਂਜੀ। ਹਾਂਜੀ ਹਾਂਜੀ।
ਬੈਟਰੀ ਤੁਸੀਂ ਦੱਸ ਹੀ ਤਾਂ ਨਵੀਂ ਬੈਟਰੀ ਹੈ।
ਹਾਂਜੀ, ਬੈਟਰੀ ਜਮਾ ਨਵੀਂ ਹੈ ਜੀ ਇਹਦੀ।
ਠੀਕ ਹੈ ਇਹ ਗੱਡੀ। ਬਾਕੀ ਜਿਹੜਾ ਵੀਰ ਆਪਣੀ ਵੀਡੀਓ ਦੇਖ ਕੇ ਆਉਂਦਾ, ਬਾਈ ਕਹਿੰਦਾ ਹਜ਼ਾਰ ਦੋ ਹਜ਼ਾਰ ਦਾ ਮਾਣ ਤਾਣ ਕਰ ਦਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ। ਇੰਨੇ 'ਚ ਮੋਟਰਸਾਈਕਲ ਮਿਲਦਾ, ਇੰਨੇ 'ਚ ਤੁਹਾਨੂੰ ਗੱਡੀ ਮਿਲ ਜੂਗੀ। ਗਾਹ ਗਰਮੀ ਵੀ ਆ ਰਹੀ ਹੈ ਦੋਸਤੋ, ਤੇ ਗਰਮੀ ਦਾ ਤੋਹਫਾ ਹੀ ਆ। ਸਵਾਗਤ ਹੈ ਦੋਸਤੋ ਤੁਹਾਡਾ ਆਪਣੇ ਚੈਨਲ SHONKI BATHINDE ALA ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਤੁਹਾਡੇ ਲਈ ਸੈਕਿੰਡ ਹੈਂਡ ਗੱਡੀਆਂ ਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹੈਗੇ। ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਸੈਕਿੰਡ ਹੈਂਡ ਗੱਡੀ ਲਿਆਂਦੀ ਹੈ, ਮਰੂਤੀ ਸੁਜ਼ੂਕੀ ਦੀ ਆਲਟੋ ਗੱਡੀ ਹੈ, Alto L X I, Punjab number ਹੈਗੀ, ਦੋ ਹਜ਼ਾਰ ਛੇ ਮਾਡਲ ਆ। ਜੇ ਕਿਸੇ ਮੇਰੇ ਵੀਰ ਨੇ ਲੈਣੀ ਆ ਤਾਂ ਗੱਡੀ ਵੀਰ ਕੋਲ ਘਰੇ ਖੜੀ ਹੈਗੀ, ਬਹੁਤ ਘੱਟ ਚੱਲੀ ਗੱਡੀ ਹੈਗੀ। ਇਹ ਟਾਇਰਾਂ ਦੀ ਗੱਲ ਕਰੀਏ, ਟਾਇਰ ਦੋਸਤੋ ਤੁਸੀਂ ਦੇਖ ਸਕਦੇ ਹੋ, ਬਾਈ ਕਹਿੰਦਾ ਵੀ ਦੋ ਕੁ ਮਹੀਨੇ ਹੋਏ ਟਾਇਰ ਜਮਾ ਨਵੇਂ ਲਵਾਏ, ਚਾਰੋਂ ਟਾਇਰ ਨਵੇਂ ਲਵਾਏ ਬਾਈ ਨੇ। ਸਾਫ ਸੁਥਰੀ ਪਈ ਆ, ਕੰਡੀਸ਼ਨ ਤੁਹਾਡੇ ਸਾਹਮਣੇ ਜਿਹੜੀ ਤੁਸੀਂ ਦੇਖ ਸਕਦੇ ਹੋ। ਆਹ ਪਿੱਛੇ ਵਾਲਾ ਵਾਈਪਰ ਠੀਕ ਹੈ, ਉਹ ਮਾੜਾ ਜਿਹਾ ਲੱਗਿਆ ਹੋਇਆ ਹੈਗਾ, ਉਹ ਤੁਸੀਂ ਚੇਂਜ ਕਰਵਾ ਸਕਦੇ ਹੋ। ਤੇ ਬਾਈ ਕਹਿੰਦਾ ਆਪਾਂ ਚੇਂਜ ਨਹੀਂ ਕਰਵਾ ਕੇ ਦੇ ਸਕਦੇ, ਠੀਕ ਹੈ। ਤੁਹਾਡੇ ਸਾਹਮਣੇ ਜਿਹੜੀ ਗੱਲਬਾਤ ਹੈਗੀ, ਮਗਰੋਂ ਦੇਖ ਸਕਦੇ ਹੋ ਤੁਸੀਂ, ਮਗਰੋਂ ਦੋਸਤੋ ਗੱਡੀ ਠੀਕ ਪਈ ਹੈਗੀ। ਤੇ Alto L X I ਦੋ ਹਜ਼ਾਰ ਛੇ ਮਾਡਲ, ਗੱਡੀ ਠੀਕ ਪਈ ਹੈਗੀ, ਟਾਇਰ ਵੀ ਵਧੀਆ ਨਵੇਂ ਆ। ਤੇ ਬੈਟਰੀ ਬਾਈ ਕਹਿੰਦਾ ਥੋੜਾ ਕੁ ਟਾਈਮ ਹੋਇਆਗਾ, ਬਸ ਦੋ ਦੋ ਢਾਈ ਕੁ ਮਹੀਨੇ ਹੋਏ ਬੈਟਰੀ ਨਵੀਂ ਧਰਾਈ ਨੂੰ। ਤੇ ਇੱਕ ਵਾਰ ਅੰਦਰੋਂ ਚੈੱਕ ਕਰੋ ਦੋਸਤੋ ਤੁਸੀਂ ਇੰਟੀਰੀਅਰ ਗੱਡੀ ਦਾ, ਅੰਦਰੋਂ ਵਧੀਆ ਸਾਫ ਸੁਥਰੀ ਪਈ ਗੱਡੀ ਦੋਸਤੋ, ਵਧੀਆ ਸੀਟ ਕਵਰ ਚੜੇ ਆ। ਏਸੀ ਹੀਟਰ ਬਾਈ ਜੀ ਓਕੇ ਜੀ, ਏਸੀ ਹੀਟਰ ਵੀ ਚੱਲਦਾ ਬਾਈ ਕਹਿੰਦਾ ਵਧੀਆ ਓਕੇ ਏਸੀ ਹੀਟਰ ਵੀ, ਸੀਟ ਕਵਰ ਚੜੇ ਆ ਵਧੀਆ ਵਧੀਆ, ਮੈਟ ਲੱਗੇ ਗੱਡੀ ਦੇ ਵਿੱਚ। ਇੱਕ ਵਾਰ ਤੁਹਾਨੂੰ ਸਟਾਰਟਿੰਗ ਦਿਖਾਉਣਾ ਦੋਸਤੋ, ਨਾਲੇ ਆਪਾਂ ਤੁਹਾਨੂੰ ਇੰਜਨ ਚੈੱਕ ਕਰਾਉਣਾ ਗੱਡੀ ਦਾ। ਸਟਾਰਟਿੰਗ ਚੈੱਕ ਕਰੋ ਦੋਸਤੋ ਤੁਸੀਂ, ਵਧੀਆ ਸਟਾਰਟਿੰਗ ਹੈਗੀ। ਇੰਜਨ ਵੀ ਤੁਹਾਨੂੰ ਚੈੱਕ ਕਰਾ ਦੇਣਾ ਦੋਸਤੋ ਆਪਾਂ ਇੱਕ ਵਾਰ ਗੱਡੀ ਦਾ। ਹੋਰ ਆਵਾਜ਼ ਨਹੀਂ ਦੋਸਤੋ, ਬਾਕੀ ਪੈਟਰੋਲ ਦੀ ਗੱਡੀ ਹੈਗੀ। ਦੇਖ ਸਕਦੇ ਹੋ ਦੋਸਤੋ ਤੁਸੀਂ, ਇੰਜਨ ਤੁਹਾਡੇ ਸਾਹਮਣੇ ਹੈਗਾ, ਵਧੀਆ ਸਾਫ ਇੰਜਨ ਪਿਆ ਹੈਗਾ। ਬੈਟਰੀ ਬਾਈ ਨਾਲ ਥੋੜਾ ਟਾਈਮ ਨਵੀਂ ਭਰਾਈ ਸੀਗੀ, ਕਾਰਡ ਹੈਗਾ ਬਾਈ ਕੋਲ ਬੈਟਰੀ ਦਾ। ਵਧੀਆ ਗੱਡੀ ਪਈ ਹੈਗੀ। ਡਿਮਾਂਡ ਵਾਲੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ, ਬਾਕੀ ਹੋਰ ਵੀ ਜਾਣਕਾਰੀ ਲੈ ਆਇਓ ਦੋਸਤੋ। ਗੱਡੀ ਤੁਹਾਨੂੰ ਆਪਾਂ ਸਾਰੀ ਦਿਖਾਈ ਦਿੱਤੀ ਹੈਗੀ ਅੰਦਰੋਂ ਬਾਹਰੋਂ, ਇੰਜਨ ਵੀ ਤੇ ਗੱਡੀ ਦਿਖਾਤਾ। ਹੁਣ ਆਪਾਂ ਵੀਰ ਤੋਂ ਡਿਮਾਂਡ ਪੁੱਛਦੇ ਹਾਂ ਤੇ ਕਿੰਨੇ ਚ ਬਾਈ ਨੇ ਗੱਡੀ ਛੱਡ ਦੇਣੀ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ।
ਇੱਕ ਤਾਂ ਬਾਈ ਆਪਣੇ ਦਰਸ਼ਕਾਂ ਨੂੰ ਨਾਂ ਦੱਸ ਦਿਓ ਤੇ ਪਿੰਡ ਦੱਸ ਦਿਓ ਆਪਣਾ।
ਆਪਣਾ ਨਾਮ ਹੈਗਾ ਜੀ ਸੇਵਕ ਸ਼ਾਹ ਨਾਮ ਆਪਣਾ ਜੀ।
ਠੀਕ ਹੈ ਜੀ।
ਸਲਾਬਤਪੁਰੇ ਗੱਡੀ ਖੜੀ ਹੈ ਜੀ ਆਪਣੇ ਘਰੇ ਗੱਡੀ ਖੜੀ ਹੈ ਜੀ।
ਜੀ ਜੀ ਕਿੰਨਾ ਮਾਡਲ ਆ ਬਾਈ ਜੀ?
ਇਹ ਛੇ ਮਾਡਲ ਹੈ ਜੀ।
ਛੇ ਮਾਡਲ। ਤੇ ਪਾਸਿੰਗ ਬਾਈ ਜੀ?
ਛੱਬੀ ਤੱਕ ਪਾਸਿੰਗ ਪਈ ਹੈ ਜੀ ਇਹਦੀ।
ਛੱਬੀ ਤੱਕ ਪਾਸਿੰਗ ਪਈ, ਛੇ ਮਾਡਲ ਹੈ, ਛੱਬੀ ਤੱਕ ਪਾਸਿੰਗ ਪਈ ਹੈ।
ਹਾਂਜੀ। ਹਾਂਜੀ ਹਾਂਜੀ।
ਬੈਟਰੀ ਤੁਸੀਂ ਦੱਸ ਹੀ ਤਾਂ ਨਵੀਂ ਬੈਟਰੀ ਹੈ।
ਹਾਂਜੀ, ਬੈਟਰੀ ਜਮਾ ਨਵੀਂ ਹੈ ਜੀ ਇਹਦੀ।
ਠੀਕ ਹੈ ਬਾਈ। ਤੇ ਪੇਪਰ ਵਗੈਰਾ ਬਾਕੀ ਕੰਪਲੀਟ ਨੇ?
ਹਾਂਜੀ ਹਾਂਜੀ, ਜਮਾ ਓਕੇ ਹੈ ਜੀ ਪੇਪਰ।
ਠੀਕ ਹੈ ਬਾਈ ਜੀ। ਤੇ ਜੇ ਗੱਲ ਕਰੀਏ ਬਾਈ ਆਪਾਂ ਡਿਮਾਂਡ ਦੀ, ਗੱਡੀ ਕਿੰਨੇ ਦੀ ਡਿਮਾਂਡ ਕਰਦੇ?
ਪਚਾਸੀ ਹਜ਼ਾਰ ਰੁਪਈਆ ਜੀ।
ਤੇ ਅਸੀਂ ਡਿਮਾਂਡ ਆ ਕਿ ਮਤਲਬ ਦੇਣ ਵਾਲਾ ਰੇਟ ਹੀ ਹੈ?
ਦੇਣ ਵਾਲਾ ਰੇਟ ਹੀ ਹੈ ਜੀ ਪਚਾਸੀ ਹਜ਼ਾਰ।
ਦੇਣ ਵਾਲਾ ਰੇਟ ਹੀ ਹੈ।
ਹਾਂਜੀ ਹਾਂਜੀ।
ਤੇ ਬਾਕੀ ਮੌਕੇ ਤੇ?
ਮੌਕੇ ਤੇ ਤੁਹਾਡੀ ਕੋਈ ਵੀਡੀਓ ਦੇਖ ਕੇ ਆਊਗਾ, ਫਿਰ ਆਪਾਂ ਹਜ਼ਾਰ ਖੰਡ ਇੱਧਰ ਉੱਧਰ ਕਰ ਲਾਂਗੇ ਜੀ।
ਹਾਂਜੀ, ਬਸ ਹਜ਼ਾਰ ਦੋ ਹਜ਼ਾਰ ਦਾ ਮਾਨਤਾਨ ਕਰ ਦੋਗੇ ਦੋਸਤ।
ਹਾਂਜੀ ਹਾਂਜੀ ਹਾਂਜੀ, ਉਹ ਵੀ ਜਿਹੜਾ ਵੀਡੀਓ ਦੇਖ ਕੇ ਆਊਗਾ ਆਪਣੀ।
ਠੀਕ ਹੈ ਜੀ। ਦੋਸਤੋ, ਜੇ ਕੋਈ ਮੇਰਾ ਵੀਰ ਨੂੰ ਗੱਡੀ ਪਸੰਦ ਹੈ ਜੇ ਕਿਸੇ ਨੂੰ, ਤੇ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਆ। ਦੋ ਹਜ਼ਾਰ ਛੇ ਮਾਡਲ ਆ, ਆਲਟੋ ਦੀ L X I, power steering ਵਾਲੀ, ਸੀਟ ਕਵਰ ਵਗੈਰਾ ਵਧੀਆ ਗੱਡੀ ਚੜੇ, ਏਸੀ ਹੀਟਰ ਓਕੇ ਹੈਗਾ, ਨਵੇਂ ਟਾਇਰ ਲੱਗੇ ਆ ਗੱਡੀ ਨੂੰ। ਤੇ ਬਾਈ ਨਾਲ ਸੰਪਰਕ ਕਰ ਲਿਓ।
ਪਚਾਸੀ ਹਜ਼ਾਰ ਬਾਈ ਕਹਿੰਦਾ ਆਪਾਂ ਮੰਗਦੇ ਆ ਰੇਟ, ਠੀਕ ਹੈ, ਪਚਾਸੀ ਚ ਛੱਡਣੀ ਸੀ ਗੱਡੀ। ਬਾਕੀ ਜਿਹੜਾ ਵੀਰ ਆਪਣੀ ਵੀਡੀਓ ਦੇਖ ਕੇ ਆਉਂਦਾ, ਬਾਈ ਕਹਿੰਦਾ ਹਜ਼ਾਰ ਦੋ ਹਜ਼ਾਰ ਦਾ ਮਾਣ ਤਾਣ ਕਰ ਦਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ। ਇੰਨੇ 'ਚ ਮੋਟਰਸਾਈਕਲ ਮਿਲਦਾ, ਇੰਨੇ 'ਚ ਤੁਹਾਨੂੰ ਗੱਡੀ ਮਿਲ ਜੂਗੀ। ਗਾਹਾਂ ਗਰਮੀ ਵੀ ਆ ਰਹੀ ਹੈ ਦੋਸਤੋ, ਤੇ ਗਰਮੀ ਦਾ ਤੋਹਫਾ ਹੀ ਇੱਕ ਹਿਸਾਬ ਨਾਲ ਤੁਹਾਡੇ ਲਈ। ਧੰਨਵਾਦ ਦੋਸਤੋ।